ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੁਧਾਰ ਲਹਿਰ ਹੈ ਜਿਹੜੀ ਜਦੋਂ ਸ਼ੁਰੂ ਹੁੰਦੀ ਹੈ, ਸਿੱਖਾਂ ਦੇ ਅੰਦਰ ਗੁਰਧਾਮਾਂ ਦੇ ਪ੍ਰਤੀ ਜਾਗਰਤੀ ਪੈਦਾ ਹੁੰਦੀ ਹੈ। ਮਹੰਤਾਂ ਤੋਂ ਆਜ਼ਾਦ ਕਰਵਾਉਣ ਦੇ ਲਈ ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਇੱਕ ਅੰਦੋਲਨ ਕਰਦੇ ਆ। ਇਸ ਅੰਦੋਲਨ ਦੇ ਅੰਦਰ ਸਿੱਖਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਉਹ ਆਪਣੀ ਮਿਸਾਲ ਆਪ ਪੈਦਾ ਕਰਦੀਆਂ ਨੇ। ਉਹ ਚਾਹੇ ਸਾਕਾ ਨਨਕਾਣਾ ਸਾਹਿਬ ਹੋਵੇ, ਉਹ ਗੁਰੂ ਕੇ ਬਾਗ ਦਾ ਮੋਰਚਾ ਹੋਵੇ ਜਾਂ ਫਿਰ saka panja sahib. ਅੱਜ 30 ਅਕਤੂਬਰ 1922 ਈਸਵੀ ਨੂੰ saka panja sahib ਦੀ ਘਟਨਾ ਹੈ ਜਿਹੜੀ ਉਹ ਵਾਪਰੀ ਸੀ। ਗੁਰੂ ਕੇ ਬਾਗ ਦਾ ਮੋਰਚਾ ਜਿਹੜਾ 8 ਅਗਸਤ 1922 ਈਸਵੀ ਨੂੰ ਸ਼ੁਰੂ ਹੋਇਆ ਸੀਗਾ, ਇਸ ਮੋਰਚੇ ਦੇ ਅੰਦਰ ਪਹਿਲਾਂ ਸਿੱਖਾਂ ਤੇ ਕਾਫੀ ਤਸ਼ੱਦਦ ਕੀਤਾ ਗਿਆ, ਜਦੋਂ ਪੰਜਾਬ ਦੇ ਗਵਰਨਰ ਨੇ ਇਹਦੇ ਵਿੱਚ ਦਖਲਅੰਦਾਜ਼ੀ ਕੀਤੀ, ਕਿਉਂਕਿ ਅਖਬਾਰਾਂ ਦੇ ਅੰਦਰ ਜਿਹੜੇ ਨਿਰਭੈ ਪੱਤਰਕਾਰ ਸਨ, ਉਹਨਾਂ ਨੇ ਗੋਰੀ ਸਰਕਾਰ ਦੇ ਕਾਰਨਾਮੇ ਨੂੰ ਭੰਡਿਆ। ਸਿੱਖਾਂ ਨੂੰ ਹਜ਼ਰਤ ਈਸਾ ਦੇ ਬਰੋਬਰ ਤਸ਼ਬੀਹ ਦਿੱਤੀ ਗਈ। ਇਸ ਕਰਕੇ ਗਵਰਨਰ ਨੇ ਖੁਦ ਇੰਟਰਫੇਅਰ ਕੀਤਾ ਤੇ ਤਸ਼ੱਦਦ ਰੋਕਿਆ। ਉਸ ਵਕਤ ਗੋਰੀ ਸਰਕਾਰ ਨੇ ਸਿੱਖਾਂ ਦੇ ਉੱਪਰ ਨਾਜਾਇਜ਼ ਪਰਚੇ ਪਾ ਕੇ ਉਹਨਾਂ ਨੂੰ ਦੂਰ-ਦੂਰ ਜੇਲ੍ਹਾਂ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ 200, ਕਈਆਂ ਨੇ 300 ਦਾ ਵੀ ਆਖਿਆ, ਜੱਥਾ ਸੀ ਜਿਹੜਾ ਗੋਬਿੰਦਗੜ੍ਹ ਦੇ ਕਿਲ੍ਹੇ ਤੋਂ ਰੇਲ ਵਿੱਚ ਬਿਠਾ ਕੇ ਅੰਮ੍ਰਿਤਸਰ ਤੋਂ ਅਟਕ ਦੀ ਜੇਲ੍ਹ ਵੱਲ ਤੋਰਿਆ ਗਿਆ। ਇਹ ਤਕਰੀਬਨ 29 ਅਕਤੂਬਰ 1922 ਈਸਵੀ ਦੀ ਘਟਨਾ ਸੀ। ਅਗਲੇਰੇ ਦਿਨ 30 ਅਕਤੂਬਰ ਨੂੰ ਇਸ ਜੱਥੇ ਨੇ ਜਿਹੜਾ ਅਟਕ ਨੂੰ ਜਾ ਰਿਹਾ ਸੀ, ਇਸ ਰੇਲ ਨੇ ਤਕਰੀਬਨ 10 ਕੁ ਵਜੇ ਜਿਹੜਾ ਸੀਗਾ ਉਹ ਹਸਨ ਅਬਦਾਲ ਪਹੁੰਚਣਾ ਸੀ। ਹਸਨ ਅਬਦਾਲ ਜਿੱਥੇ ਪੰਜਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਦੇ ਅੰਦਰ, ਇੱਥੋਂ ਦੇ ਸਿੱਖਾਂ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤੇ ਉਹਨਾਂ ਨੇ ਉੱਦਮ ਕੀਤਾ ਭਾਈ ਪ੍ਰਤਾਪ ਸਿੰਘ, ਭਾਈ ਕਰਮ ਸਿੰਘ ਹੁਣਾਂ ਦੀ ਰਹਿਨੁਮਾਈ ਦੇ ਥੱਲੇ ਕਿ ਆਪਾਂ ਇਸ ਜੱਥੇ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ। ਉਹਨਾਂ ਨੇ ਰੇਲਵੇ ਸਟੇਸ਼ਨ ਦੇ ਮਾਸਟਰ ਤੱਕ ਪਹੁੰਚ ਕੀਤੀ। ਉਹਨੂੰ ਆਖਿਆ ਸਟੇਸ਼ਨ ਮਾਸਟਰ ਨੂੰ ਕਿ ਟ੍ਰੇਨ ਇੱਥੇ ਰੋਕੀ ਜਾਵੇ, ਅਸੀਂ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੇ ਹਾਂ। ਪਰ ਉਹਨੇ ਰੋਕਣ ਤੋਂ ਇਨਕਾਰ ਕਰ ਦਿੱਤਾ ਕਿ ਜਿਹੜੀ ਸਾਨੂੰ ਸੂਚੀ ਮਿਲੀ ਹੈ ਉਹਦੇ ਵਿੱਚ ਹਸਨ ਅਬਦਾਲ ਦੇ ਵਿੱਚ ਰੇਲ ਹੈ ਜਿਹੜੀ ਉਹ ਨਹੀਂ ਰੋਕੀ ਜਾ ਸਕਦੀ ਗੀ। ਭਾਈ ਪ੍ਰਤਾਪ ਸਿੰਘ ਹੁਣਾਂ ਨੇ, ਹੋਰ ਸੱਜਣਾਂ ਨੇ ਬੜੀਆਂ ਬੇਨਤੀਆਂ ਕੀਤੀਆਂ, ਉਹਨੂੰ ਦਲੀਲਾਂ ਅਪੀਲਾਂ ਕੀਤੀਆਂ, ਪਰ ਕੋਈ ਸੁਣੀ ਨਾ ਗਈ। ਅੰਤ ਨੂੰ ਸਿੱਖਾਂ ਨੇ ਫੈਸਲਾ ਕੀਤਾ ਬਈ ਆਪਾਂ ਪ੍ਰਸ਼ਾਦਾ ਤੇ ਜ਼ਰੂਰ ਛਕਾਉਣਾ ਇਹਨਾਂ ਮਰਜੀਵੜਿਆਂ ਨੂੰ ਜਿਹੜੇ ਗੁਰਧਾਮਾਂ ਦੀ ਆਜ਼ਾਦੀ ਦੇ ਲਈ ਜੂਝ ਰਹੇ ਨੇ। ਉਹ ਟ੍ਰੇਨ ਦੀ ਪਟੜੀ ਦੇ ਉੱਤੇ ਜਾ ਕੇ ਬੈਠ ਗਏ। ਸਭ ਤੋਂ ਅੱਗੇ ਸਰਦਾਰ ਪ੍ਰਤਾਪ ਸਿੰਘ ਹੋਣੀ ਬੈਠੇ ਸਨ।
ਉਹਨਾਂ ਦੀ ਬੀਬੀ ਦੇ ਨਾਲ, ਉਹਨਾਂ ਦੀ ਘਰਦੀ ਦੇ ਨਾਲ ਪਿੱਛੋਂ ਗਿਆਨੀ ਭਜਨ ਸਿੰਘ ਹੋਣਾਂ ਨੇ ਜਿਹੜੀ ਮੁਲਾਕਾਤ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਇੰਜਨ ਸੀਗਾ ਰੇਲ ਦਾ, ਉਹ ਸਭ ਤੋਂ ਪਹਿਲਾਂ ਭਾਈ ਪ੍ਰਤਾਪ ਸਿੰਘ ਹੋਣਾਂ ਦੇ ਨਾਲ ਟਕਰਾਉਂਦਾ ਹੈ, ਫਿਰ ਭਾਈ ਕਰਮ ਸਿੰਘ ਹੋਣਾਂ ਦੇ ਨਾਲ, ਉਸ ਤੋਂ ਅੱਗੇ ਛੇ ਸੱਤ ਹੋਰ ਸਨ। ਕਈਆਂ ਨੇ ਕੁੱਲ 11 ਬੰਦੇ ਲਿਖੇ ਨੇ ਕਿ ਉਹ ਚਪੇਟ ਵਿੱਚ ਆਏ ਸੀ ਇਹਦੇ। ਜਦੋਂ ਭਾਈ ਪ੍ਰਤਾਪ ਸਿੰਘ ਦੇ ਨਾਲ ਇੰਜਨ ਟਕਰਾਉਂਦਾ ਹੈ ਤੇ ਟ੍ਰੇਨ ਹੈ ਜਿਹੜੀ ਉਹ ਤਕਰੀਬਨ ਰੁਕ ਜਾਂਦੀ ਹੈ। ਉਹ ਇੰਜ ਲੱਗਦਾ ਜਿਵੇਂ ਪੱਥਰ ਦੇ ਨਾਲ ਟਕਰਾਇਆ ਹੋਵੇ। ਇੱਥੋਂ ਤੱਕ ਵੀ ਆਖਿਆ ਜਾਂਦਾ ਹੈ ਵੀ ਸ਼ਾਇਦ ਬ੍ਰੇਕ ਨਹੀਂ ਲਗਾਈ ਗਈ ਸੀ, ਇਹ ਗੁਰੂ ਮਹਾਰਾਜ ਜਾਣਨ ਕੀ ਵਾਪਰਿਆ ਉੱਥੇ। ਪਰ ਟ੍ਰੇਨ ਹੈ ਜਿਹੜੀ ਉਹ ਰੁਕ ਜਾਂਦੀ ਹੈ। ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਸਭ ਤੋਂ ਵੱਧ ਗੰਭੀਰ ਜ਼ਖਮੀ ਹੁੰਦੇ ਆ। ਉਹਨਾਂ ਦੇ ਜਿਹੜੇ ਸਰੀਰ ਨੇ ਉਹ ਜਦੋਂ ਲੰਗਰ ਦੀ ਸੇਵਾ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜਾ ਪੰਜਾ ਸਾਹਿਬ ਦਾ ਗੁਰਦੁਆਰਾ ਹੈ ਉੱਥੇ ਲੈ ਕੇ ਜਾਏ ਜਾਂਦੇ ਨੇ, ਜਿੱਥੇ ਉਸੇ ਦਿਨ ਹੀ ਸਰਦਾਰ ਕਰਮ ਸਿੰਘ ਹੋਣੀਂ ਚੜ੍ਹਾਈ ਕਰ ਜਾਂਦੇ ਆ, ਅਗਲੇ ਦਿਨ ਭਾਈ ਪ੍ਰਤਾਪ ਸਿੰਘ ਹੋਣੀਂ ਚੜ੍ਹਾਈ ਕਰ ਜਾਂਦੇ ਆ। ਇਹਨਾਂ ਦਾ ਜਿਹੜਾ ਸਸਕਾਰ ਹੈ ਉਹ ਰਾਵਲਪਿੰਡੀ ਦੇ ਵਿਖੇ ਕੀਤਾ ਗਿਆ। ਬੜਾ ਭਾਰੀ ਸੰਗਤਾਂ ਦਾ ਇਕੱਠ ਹੋਇਆ ਸੀਗਾ ਉੱਥੇ। ਉਸ ਇਕੱਠ ਨੇ ਇਹਨਾਂ ਮਹਾਨ ਮਰਜੀਵੜਿਆਂ ਨੂੰ ਸ਼ਹੀਦਾਂ ਦਾ ਖਿਤਾਬ ਦਿੱਤਾ ਹੈ। ਸਿਜਦਾ ਹੈ ਇਹਨਾਂ ਦੀ ਕੁਰਬਾਨੀ ਨੂੰ, ਇਹਨਾਂ ਦੀ ਪ੍ਰੇਮ ਭਾਵਨਾ ਨੂੰ। ਮੁਲਕ ਦੀ ਤਕਸੀਮ ਤੋਂ ਪਹਿਲਾਂ 30, 31 ਅਕਤੂਬਰ ਅਤੇ 1 ਨਵੰਬਰ ਨੂੰ 3 ਦਿਨ ਦਾ ਭਾਰੀ ਮੇਲਾ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜਦਾ ਸੀ। ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਜੀਵਨ ਤੋਂ ਕੁਝ ਸਿੱਖਣ ਦਾ, ਤਾਂ ਕਿ ਅਸੀਂ ਵੀ ਗੁਰੂ ਦੀ ਨਜ਼ਰ ਦੇ ਅੰਦਰ ਪ੍ਰਵਾਨ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।